ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਮਹੱਲੇ ਦੇ ਵਿੱਚੋਂ ਗੰਦ ਕੱਢ ਦਿੱਤਾ। ਅਸੀਂ ਉਹਦਾ ਧੰਨਵਾਦ ਸ਼ੁਕਰ ਕਰਦੇ ਹਾਂ। ਅਸੀਂ ਤਾਂ ਸਾਰੇ ਭੈਣ ਭਰਾ ਇਕੱਠੇ ਹੋਏ ਆ ਕਿ ਸਾਡੇ ਜੋ ਭੈਣ ਭਰਾਵਾਂ ਨੇ
ਨਸ਼ਾ ਸਾਡੇ ਮਹੱਲੇ ਦੇ ਵਿੱਚੋਂ ਬੰਦ ਕਰਾਇਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਅਸੀਂ ਇਹ ਉਹਨਾਂ ਨੂੰ ਅਹਿਸਾਸ, ਇਹ ਚੀਜ਼ ਦਾ ਅਸੀਂ ਅਹਿਸਾਸ ਕਰਵਾਵਾਂਗੇ ਕਿ ਸਾਡੇ ਮਹੱਲੇ ਦੇ ਵਿੱਚ ਜੇ ਕੋਈ ਗਲਤ ਕੰਮ ਵੀ ਕਰੂਗਾ, ਉਹਦੇ ਖਿਲਾਫ ਅਸੀਂ ਜਵਾਨ ਆਵਾਜ਼ ਚੱਕਾਂਗੇ ਔਰ ਉਹਨਾਂ ਨੂੰ ਅਸੀਂ ਆਹ ਫੜ ਕੇ DSP ਸਾਹਿਬ ਦੇ, SHO ਸਾਹਿਬ ਦੇ।
ਮਾਰਕੀਟ 'ਚ ਕਈ ਬੰਦੇ ਫੜ ਕੇ ਜਿਨ੍ਹਾਂ ਤੋਂ ਨਸ਼ਾ ਬਰਾਮਦ ਹੋਇਆ ਸੀਗਾ, ਤਕਰੀਬਨ 10-12 FIR ਅਸੀਂ ਹੌਟਸਪੌਟ ਤੇ ਦਰਜ ਕੀਤੀਆਂ ਨੇ। ਇਹ ਉਸੇ ਦਾ ਨਤੀਜਾ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna 'ਚ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਦੇ ਮੌਕੇ ਤੇ ਮੀਟ ਮਾਰਕੀਟ ਦੇ ਨਸ਼ਾ ਤਸਕਰਾਂ ਨੇ ਕੀਤੀ ਤੋਬਾ, ਜੋ ਕਿ ਪਿਛਲੇ ਕਈ ਸਾਲਾਂ ਤੋਂ ਨਸ਼ਾ ਤਸਕਰੀ ਦਾ ਅੱਡਾ ਮੰਨਿਆ ਜਾਂਦਾ ਹੈ। Khanna ਪੁਲਿਸ ਵੱਲੋਂ ਲਗਾਤਾਰ 10 ਦਿਨਾਂ ਤੱਕ ਇਸ ਮੀਟ ਮਾਰਕੀਟ ਵਿੱਚ ਦਿਨ ਰਾਤ ਸਰਚ ਅਭਿਆਨ ਚਲਾਇਆ ਗਿਆ ਅਤੇ ਇੱਕ ਦਰਜਨ ਤੋਂ ਵੱਧ ਤਸਕਰ ਫੜੇ ਗਏ, ਜਿਸ ਤੋਂ ਬਾਅਦ ਅੱਜ ਇਲਾਕਾ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਣ ਲਿਆ ਕਿ ਉਹ ਨਸ਼ਾ ਨਹੀਂ ਵੇਚਣਗੇ ਅਤੇ ਨਾ ਹੀ ਵੇਚਣ ਦੇਣਗੇ।
ਮਰਜ਼ੀ ਹੋਊਗਾ, ਸ਼ਰੇਆਮ ਫੜਾਵਾਂਗੇ ਅਸੀਂ, ਸ਼ਰੇਆਮ ਮੈਂ ਕਹਿ ਕੇ ਫੜਾਵਾਂਗੇ।
ਮੇਰਾ ਨਾਮ ਬਿਮਲਾ ਜੀ।
ਅੱਜ ਕੀ ਗੱਲਬਾਤ ਹੋਈ ਜਿਹੜੇ ਇਕੱਠੇ ਹੋ ਕੇ ਤੁਸੀਂ ਇੱਥੇ?
ਅਸੀਂ ਗੱਲਬਾਤ ਇਹ ਹੋਈ ਆ, ਅਸੀਂ ਡਿਪਟੀ ਸਾਹਿਬ ਨੂੰ ਬੁਲਾਇਆ ਉਰੇ ਕਿ ਸਾਡੇ ਮਹੱਲੇ ਦੇ ਵਿੱਚੋਂ ਕਈ ਬੱਚੇ ਵਿਚਾਰੇ ਨਜਾਇਜ਼ ਚੱਕੇ ਗਏ ਆ, ਕਈ ਜਾਇਜ਼ ਚੱਕੇ ਗਏ ਆ। ਬਸ ਉਹ ਆਏ ਆ, ਉਹਨਾਂ ਨੇ ਅਸੀਂ ਇਹ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਡੇ ਮਹੱਲੇ ਦੇ ਵਿੱਚੋਂ ਗੰਦ ਕੱਢ ਦਿੱਤਾ। ਅਸੀਂ ਉਹਦਾ ਧੰਨਵਾਦ ਸ਼ੁਕਰ ਕਰਦੇ ਆ। ਅਸੀਂ ਤਾਂ ਸਾਰੇ ਭੈਣ ਭਰਾ ਇਕੱਠੇ ਹੋਏ ਆ ਕਿ ਸਾਡੇ ਜੋ ਭੈਣ ਭਰਾਵਾਂ ਨੇ ਇਕੱਠਿਆਂ ਹੋਇਆ ਕਿ ਉਹਨਾਂ ਦੀ ਮੀਟਿੰਗ ਕਰਾਈ ਆ ਕਿ ਵੀ ਜੋ ਵੀ ਸਾਡੇ ਮਹੱਲੇ ਦਾ ਗੰਦ ਸੀ, ਡਿਪਟੀ ਸਾਹਿਬ ਆਏ ਤੇ ਇਹਨਾਂ ਨੇ ਗੰਦ ਕੱਢਿਆ।
ਅੱਗੇ ਤੋਂ ਕੀ ਭਰੋਸਾ ਦਿੱਤਾ ਪੁਲਿਸ ਨੂੰ ਜੀ?
ਅਸੀਂ ਭਰੋਸਾ ਇਹ ਦਿੱਤਾ ਵੀ ਅੱਗੇ ਤੋਂ ਕੋਈ ਵੀ ਕੰਮ ਕਰੇ, ਕੋਈ ਵੀ ਮਹੱਲੇ ਦਾ ਕੰਮ ਕਰੇ, ਅਸੀਂ ਸਾਰਾ ਮਹੱਲਾ ਰਲ ਕੇ ਉਹਨੂੰ ਫੜਾਵਾਂਗੇ।
ਅਸੀਂ ਆਪ ਫੜਾਵਾਂਗੇ ਰਲ ਕੇ।
ਅਸੀਂ ਆਪ ਰਲ ਕੇ ਫੜਾਵਾਂਗੇ।
ਬੀਬੀ, ਕੀ ਕਾਰਨ ਹੈ ਜਿਹੜੇ ਲੰਬੇ ਸਮੇਂ ਤੋਂ ਤੁਹਾਡਾ ਇਲਾਕਾ ਬੜਾ ਬਦਨਾਮ ਆ, ਜੇ ਕੋਈ ਵੀ ਅਫਸਰ ਆਉਂਦਾ ਤੁਹਾਡੇ ਮਹੱਲੇ 'ਚ ਰੇਡ ਜਦੇ ਹੋ ਜਾਂਦੀ ਆ?
ਆਲੇ ਦੁਆਲੇ ਸਾਡੇ ਕੋਈ ਵੀ ਆ ਨਾ, ਆਲੇ ਦੁਆਲੇ ਵੇਚ ਦਿੰਦੇ ਆ, ਵੇਚ ਕੇ ਸਾਡੇ ਮਹੱਲੇ ਦਾ ਨਾਂ ਲੈਂਦੇ ਆ।
ਜਦੋਂ ਸਾਡਾ ਮਹੱਲਾ ਇਹ ਨਸ਼ੇ ਤੋਂ ਬੰਦ ਕਰ
ਤੇ ਹੁਣ ਅੱਗੇ ਤੋਂ ਫਿਰ ਇਹ ਹੁਣ ਤੁਸੀਂ
ਅੱਗੇ ਤੋਂ ਸਾਡੇ ਸਾਰੇ ਮਹੱਲੇ ਵਾਲੇ ਰਲ ਕੇ ਕੋਈ ਵੀ ਆਲੇ ਦੁਆਲੇ ਸਾਡੇ ਵੇਚੂਗਾ ਨਾ, ਅਸੀਂ ਫੜ ਕੇ ਉਹਨੂੰ ਫੜਾਵਾਂਗੇ।
ਕਈ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਕਈ ਬਾਹਰਲੀ ਜ਼ਿਲ੍ਹਿਆਂ ਦੇ, ਜਿਵੇਂ ਕੋਈ ਮੋਗੇ ਤੋਂ ਜਾਂ ਕੋਈ ਹੋਰ ਆ ਕੇ ਉਰੇ ਘਰ ਲੈ ਕੇ ਵੇਚਦੇ ਨੇ, ਉਹ ਕੌਣ ਨੇ ਬੰਦੇ?
ਇੱਥੇ ਸਾਡੇ ਕੋਈ ਨਹੀਂ ਬਸਤੀ ਦੇ ਵਿੱਚ, ਇੱਥੇ ਸਾਡੀ ਫੈਮਿਲੀ ਆ ਸਾਰੀ। ਸਾਡੇ ਚ ਆਪਣੇ ਚਾਚੇ ਤਾਇਆਂ ਦੇ, ਨਾਨੇ ਮਾਮਿਆਂ ਦੇ, ਸਾਡੀ ਪੂਰੀ ਖਾਨਦਾਨ ਇੱਕ ਹੀ ਆ ਸਾਡੀ ਖਾਨਦਾਨੀ। ਬਾਹਰਲਾ ਬੰਦਾ ਸਾਡਾ ਕੋਈ ਨਹੀਂ ਇੱਥੇ ਹੈਗਾ, ਦਾਦ ਪੜਦਾਦਿਆਂ ਤੋਂ ਉਹੀ ਆ।
ਪਹਿਲਾਂ ਤਾਂ ਅਸੀਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਡੀਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਐਸਐਚਓ ਸਿਟੀ 2 ਵਾਲੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਮਹੱਲੇ ਦੇ ਵਿੱਚੋਂ ਨਸ਼ਾ ਮੁਕਤ ਕੀਤਾ। ਸਾਡੇ ਮਹੱਲੇ ਦੇ ਵਿੱਚ ਮਾੜੇ ਚੰਗੇ ਜੋ ਵੀ ਕੰਮ ਹੁੰਦੇ ਸੀ ਆ, ਚਲੋ ਉਹਨਾਂ ਨੇ ਸੰਘਰਸ਼ ਕੀਤਾ, ਭੱਜ ਦੌੜ ਕੀਤੀ, ਪੁਲਿਸ ਪੰਜਾਬ ਸਰਕਾਰ ਨੇ ਭੱਜ ਦੌੜ ਕੀਤੀ ਤੇ ਇਹ ਨਸ਼ਾ ਸਾਡੇ ਮਹੱਲੇ ਦੇ ਵਿੱਚੋਂ ਬੰਦ ਕਰਾਇਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਅਸੀਂ ਇਹ ਉਹਨਾਂ ਨੂੰ ਇਹ ਚੀਜ਼ ਦਾ ਅਸੀਂ ਅਹਿਸਾਸ ਕਰਵਾਵਾਂਗੇ ਕਿ ਸਾਡੇ ਮਹੱਲੇ ਦੇ ਵਿੱਚ ਜੇ ਕੋਈ ਗਲਤ ਕੰਮ ਵੀ ਕਰੂਗਾ, ਉਹਦੇ ਖਿਲਾਫ ਅਸੀਂ ਜਵਾਨ ਆਵਾਜ਼ ਚੱਕਾਂਗੇ ਔਰ ਉਹਨਾਂ ਨੂੰ ਅਸੀਂ ਆਪ ਫੜ ਕੇ ਡੀਐਸਪੀ ਸਾਹਿਬ ਦੇ, ਐਸਐਚਓ ਸਾਹਿਬ ਦੇ ਆਪ ਅਸੀਂ ਪੇਸ਼ ਕਰਾਂਗੇ। ਅੱਗੇ ਤੋਂ ਸਾਡਾ ਮਹੱਲਾ ਇਹ ਨਸ਼ੇ ਤੋਂ ਬਚੂਗਾ ਔਰ ਨਾ ਨਸ਼ਾ ਵੇਚੂਗਾ, ਨਾ ਵੇਚਣ ਦੇਣਾ ਆ। ਇਹ ਸਾਡੇ ਮਹੱਲੇ ਦੀ ਵੀ ਆਵਾਜ਼ ਆ, ਸਾਡੇ ਭਰਾਵਾਂ ਦੀ ਵੀ ਆਵਾਜ਼ ਆ, ਸਾਡੇ ਪ੍ਰਧਾਨਾਂ ਦੀ ਵੀ ਆਵਾਜ਼ ਆ, ਸਾਡੀਆਂ ਧੀਆਂ ਦੀ ਵੀ ਆਵਾਜ਼ ਆ। ਪਰ ਅਸੀਂ ਇਹ ਕਹਿੰਦੇ ਹਾਂ, ਹੱਥ ਜੋੜ ਕੇ ਬੇਨਤੀ ਆ ਕਿ ਨਾ ਤਾਂ ਧੱਕਾ ਹੋਵੇ, ਨਾ ਧੱਕਾ ਕਰਿਓ।
ਇਹ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਐਸਐਸਪੀ ਮੈਡਮ ਅਵਨੀਤ ਕੌਂਡਲ ਜੀ ਦੀ ਰਹਿਨੁਮਾਈ ਹੇਠ ਲਗਾਤਾਰ ਜਿਹੜਾ ਖੰਨੇ ਪੁਲਿਸ ਜ਼ਿਲ੍ਹੇ ਵਿੱਚ ਲਗਾਤਾਰ ਕੌਸ ਆਪਰੇਸ਼ਨ ਚੱਲ ਰਿਹਾ ਪਿਛਲੇ 8-10 ਦਿਨਾਂ ਤੋਂ। ਇਹਦੇ ਦੌਰਾਨ ਅਸੀਂ ਮੀਟ ਮਾਰਕੀਟ 'ਚ ਕਈ ਬੰਦੇ ਫੜ ਕੇ ਜਿਨ੍ਹਾਂ ਤੋਂ ਨਸ਼ਾ ਬਰਾਮਦ ਹੋਇਆ ਸੀਗਾ, ਤਕਰੀਬਨ 10-12 ਐਫਆਈਆਰ ਅਸੀਂ ਹੌਟਸਪੌਟ ਤੇ ਦਰਜ ਕੀਤੀਆਂ ਨੇ। ਇਹ ਉਸੇ ਦਾ ਨਤੀਜਾ ਹੈ ਕਿ ਜਦੋਂ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਨੇ, ਜੇਲ੍ਹ 'ਚ ਜਾਣਾ ਪਿਆ, ਇਸੇ ਤੋਂ ਡਰਦੇ ਮਾਰੇ ਉਹਨਾਂ ਨੇ ਹੱਥ ਆਪਣੇ ਖੜੇ ਕੀਤੇ ਨੇ ਵੀ ਅਸੀਂ ਨਸ਼ਾ ਨਹੀਂ ਵੇਚਾਂਗੇ। ਅੱਜ ਮੈਨੂੰ ਵੀ ਉੱਥੇ ਬੁਲਾਇਆ ਸੀਗਾ ਵੀ ਅਸੀਂ ਨਸ਼ਾ ਨਹੀਂ ਵੇਚਾਂਗੇ, ਅਸੀਂ ਆਪਣਾ ਦਿਹਾੜੀ ਦਬਕਾ ਕਰਕੇ, ਕੱਪੜਿਆਂ ਦੀ ਦੁਕਾਨਾਂ ਤੇ ਲੱਗ ਕੇ ਜਾਂ ਕਬਾੜ ਦਾ ਕੰਮ ਕਰਕੇ ਆਪਣੀ ਦਿਹਾੜੀ ਦੱਪੇ ਨਾਲ ਆਪਣੇ ਬੱਚਿਆਂ ਦਾ ਪੇਟ ਪਾਲਾਂਗੇ, ਵੀ ਅਸੀਂ ਨਸ਼ਾ ਨਹੀਂ ਵੇਚਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਸਰ ਲੋਕਾਂ ਦੇ ਸਹਿਯੋਗ ਨੂੰ, ਜਿਹੜਾ ਭਰੋਸਾ?
ਚਲੋ, ਉਹਨਾਂ ਨੇ ਆਪਣਾ ਭਰੋਸਾ ਦਿੱਤਾ, ਪਰ ਸਾਡੀ ਉਹਨਾਂ ਤੇ ਹੁਣ ਵੀ ਜਿਹੜੀ ਨਿਗਾਹ, ਤਿਰਛੀ ਨਿਗਾਹ ਪਹਿਲਾਂ ਵਾਂਗੂ ਜਾਰੀ ਰਹੂਗੀ, ਕਿਉਂਕਿ ਕਈ ਵਾਰੀ ਪਬਲਿਕ ਭਰੋਸਾ ਦੇਣ ਦੇ ਮਾਰੇ ਫੇਰ ਦੁਬਾਰਾ ਚੋਰੀ ਚੋਰੀ ਕਰਨ ਲੱਗ ਪੈਂਦੇ ਆ। ਉਹਦੇ ਤੇ ਸਾਡੀ ਇੰਟੈਲੀਜੈਂਸ ਤੇ ਸਪੈਸ਼ਲ ਬ੍ਰਾਂਚ ਦੀ ਨਿਗਾਹ ਜਾਰੀ ਹੈ ਤੇ ਸਾਡੀ ਵੀ ਜਿਹੜੀ ਹੈਗੀ ਹੈ ਉਹਨਾਂ ਤੇ ਅੱਖ ਹੈਗੀ ਹੈ। ਜੋ ਕੋਈ ਵੀ ਉਹ ਕਰਦਾ ਫੜਿਆ ਗਿਆ, ਅਸੀਂ ਇਮੀਡੀਏਟਲੀ ਉਹਦੇ ਖਿਲਾਫ ਕਾਰਵਾਈ ਕਰਾਂਗੇ। ਬਟ ਉਹਨਾਂ ਨੂੰ ਵਿਸ਼ਵਾਸ ਵੀ ਦਵਾਇਆ, ਜੇ ਕੋਈ ਨਸ਼ਾ ਵੇਚੂਗਾ, ਕਰੂਗਾ, ਅਸੀਂ ਆਪ ਉਹਨੂੰ ਫੜਾਵਾਂਗੇ।